ਦੋਸਤੋ, ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਸੰਗਰੂਰ, ਹਲਕਾ ਦਿੜਬਾ, ਜਿਹੜੀ ਸੋਲਰ ਘਰਾਟ ਤੋਂ ਨਹਿਰ ਲੰਘਦੀ ਆ, ਮੈਂ ਉਹਦੇ ਬਿਲਕੁਲ ਵਿੱਚ ਖੜ੍ਹਾ। ਆਹ ਦੇਖੋ, ਬਿਲਕੁਲ ਖਾਲੀ ਪਈ ਆ, ਜਮਾਂ ਖਾਲੀ ਪਈ ਆ। ਇੱਕ ਪਾਸੇ ਪੰਜਾਬ ਡੁੱਬ ਰਿਹਾ, ਇੱਕ ਪਾਸੇ ਪੰਜਾਬ ਡੁੱਬ ਰਿਹਾ। ਇਹ ਕਿਉਂ ਖਾਲੀ ਪਈ ਹੈ? ਕਿਉਂਕਿ ਇਹ ਖਜ਼ਾਨਾ ਮੰਤਰੀ ਆ ਜਿਹੜਾ ਹਰਪਾਲ singh Cheema, singh ਕਹਿਣਾ ਅਜਿਹੇ ਬੰਦੇ ਨੂੰ ਠੀਕ ਨਹੀਂ, ਹਰਪਾਲ ਮੁਗਲ ਚੀਮਾ, ਉਹਦਾ ਹਲਕਾ ਹੈ। ਆਹ ਦੇਖ ਲਓ, ਖਾਲੀ ਪਈ ਆ। ਇੱਕ ਪਾਸੇ ਪੰਜਾਬ ਡੁੱਬ ਰਿਹਾ, ਪੰਜਾਬ ਡੁੱਬ ਰਿਹਾ। ਇਹ ਕਾਹਤੋਂ ਖਾਲੀ ਪਈ ਆ? ਕਾਰਨ ਕੀ ਬਣਦੇ ਨੇ? ਕਾਰਨ ਕੀ ਨੇ? ਇਹ ਖਾਲੀ ਕਿਉਂ ਪਈ ਆ ਨਹਿਰ? ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਪੁੱਛੋ, ਸਵਾਲ ਕਰੋ ਵੀ ਉਹ ਖਾਲੀ ਕਿਉਂ ਪਈ ਆ ਨਹਿਰ, ਇੱਕ ਪਾਸੇ ਪੰਜਾਬ ਡੁੱਬ ਰਿਹਾ।